ਆਪਣੇ ਮੋਟੇ ਦੇ ਜਿੱਤੇ ਮੇਰੀ ਇੱਕ ਵੀਡੀਓ ਬਣਾਈ ਸੀ ਮੈਨੂੰ ਉਸ ਦਾ ਬਾਅਦ ਚ ਪਤਾ ਲੱਗਾ ਹੁਣ ਜਿਹੜੀ ਇਹਨੇ ਵਾਇਰਲ ਕੀਤੀ ਹੋਈ ਹੈ ਸਭ ਕੁਝ ਮੈਨੂੰ ਤਬਾਹ ਕਰਕੇ ਹੁਣ ਕਹਿੰਦਾ ਕਿ ਮੇਰਾ ਤਾਂ ਵਿਆਹ ਹੀ ਨਹੀਂ ਹੋਇਆ ਤੇਰੇ ਨਾਲ ਨੂੰ ਨੂੰ ਹਰ ਇੱਕ ਪਾਸੋਂ ਪੁਲਿਸ ਨੇ ਬਲੌਕ ਕਰ ਦਿੱਤਾ ਵਾ ਮੇਰੀ ਗੱਲ ਨਹੀਂ ਸੁਣਦੇ ਪੇਜ ਮੈਂ ਹਰ ਕਿਤੇ ਜਾਈਆਂ ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ ਇੰਸਟਾ ਤੇ ਮੁਲਾਕਾ ਫੇ ਪੂਰੀ ਉਮਰ ਇੱਕ ਦੂਜੇ ਨਾਲ ਗੁਜ਼ਾਰਨ ਦੇ ਵਾਦੇ ਤੇ ਫੇ ਅਸ਼ਲੀਲ ਵੀਡੀਓ ਪੰਜਾਬ ਦੇ ਵਿੱਚ ਇੱਕ ਹੋਰ ਅਸ਼ਲੀਲ ਵੀਡੀਓ ਦਾ ਮਸਲਾ ਸਾਹਮਣੇ ਆਇਆ ਹੈ। ਇਸ ਵਾਰ ਲੜਕੀ ਨੇ ਇਲਜ਼ਾਮ ਲਾਇਆ ਕਿ ਉਸ ਦੇ ਨਾਲ ਇੱਕ ਮੁੰਡੇ ਨੇ ਧੋਖਾ ਕੀਤਾ। ਇਸ ਲੜਕੀ ਦੀ ਮੰਨੀਏ ਤਾਂ ਉਸ ਮੁੰਡੇ ਨੂੰ ਆਪਣਾ ਪਤੀ ਦੱਸ ਰਹੀ ਹੈ। ਇਸ ਦਾ ਦਾਵਾ ਕਿ ਉਸ ਦੀ ਮੁਲਾਕਾਤ ਇੰਸਟਾਗ੍ਰਾਮ ਦੇ ਜ਼ਰੀਏ ਹੋਈ ਸੀ। ਲੜਕੀ ਖੁਦ ਨੂੰ ਇੰਸਟਾਗ੍ਰਾਮ 'ਤੇ ਮਾਡਲ ਦੱਸਦੀ ਹੈ। ਤਦ ਆਦੀ ਹੈ ਕਿ ਉਸ ਦੀ ਮੁਲਾਕਾਤ ਲੜਕੇ ਨਾਲ ਹੋਈ। ਲੜਕੇ ਨੇ ਕਿਹਾ ਕਿ ਉਸ ਨੇ ਵਿਆਹ ਕਰਵਾਣਾ ਪਰ ਲੜਕੀ ਦੇ ਘਰ ਵਾਲਿਆਂ ਨੇ ਇਸ ਗੱਲ ਤੋਂ ਇਨਕਾਰ ਕਰ ਦਿੱਤਾ ਕਿ ਮੁੰਡਾ ਚੰਡੀਗੜ੍ਹ ਦਾ ਤੇ ਚੰਡੀਗੜ੍ਹ ਦੇ ਮੁੰਡੇ ਨਾਲ ਅਸੀਂ ਵਿਆਹ ਨਹੀਂ ਕਰਵਾਣਾ ਆਖਰ ਕਾ ਕੁੜੀ ਦੀ ਮੰਨੀਏ ਤੇ ਉਹ ਉਸਦੇ ਝਾਂਥੇ ਜਾ ਗਈ ਤੇ ਉਸ ਨੇ ਕਿਹਾ ਕਿ ਚਲੋ ਕੋਟ ਮੈਰਿਜ ਕਰਵਾ ਲੈਂਦੇ ਕੁੜੀ ਨੇ ਦਾਵਾ ਕੀਤਾ ਕਿ ਲੜਕੇ ਨੇ ਉਸਦੇ ਨਾਲ ਲਾਵਾਂ ਲਈਆਂ ਸਰਟੀਫਿਕੇਟ ਬਣਵਾਇਆ ਪਰ ਰਜਿਸਟਰਡ ਮੈਰਿਜ ਨਹੀਂ ਕਰਵਾਇਆ ਇਹ ਹੀ ਨਹੀਂ ਬਾਅਦ ਚ ਉਸ ਨੂੰ ਪਤਾ ਲੱਗਿਆ ਕਿ ਮੁੰਡੇ ਦੀ ਭੈਣ ਟਿੱਟਰ ਦੇ ਕੇ ਇਸ ਅੰਦਰ ਆ ਬਾਤ ਫੇਰ ਕੀ ਸੀ ਉਸ ਦਿਨ ਹੀ ਉਸ ਦੇ ਕੋਲ ਲੱਖਾਂ ਰੁਪਏ ਦੀ ਮੰਗ ਹੋਣ ਲੱਗ ਪਈ ਤੇ ਜਦੋਂ ਉਸ ਨੇ ਪਾਸੇ ਨਹੀਂ ਦਿੱਤੇ ਤੇ ਇਸ ਕੁੜੀ ਦੇ ਨਾਲ ਬਣਾਏ ਗਏ ਸ਼ਰੀਕ ਸਬੰਧਾਂ ਦੀ ਵੀਡੀਓ ਜਨ ਤੱਕ ਕਰ ਦਿੱਤੀ ਗਈ ਹੈ ਇਹ ਦਾਵਾ ਇਹ ਲੜਕੀ ਕਰ ਰਹੀ ਹੈ ਕੋਹਾਲਾ ਕੁੜੀ ਇਨਸਾਫ ਮੰਗ ਰਹੀ ਹੈ ਕੌਣ ਸਹੀ ਹੈ ਕੌਣ ਗਲਤ ਇਸ ਦਾ ਖੁਲਾਸਾ ਕੱਪ ਪਰ ਤਾਲ ਤੋ ਬਾਅਦ ਹੋਏਗਾ ਪਰ ਜੇਕਰ ਵਾਕਈ ਇਸ ਲੜਕੀ ਦੁਆਰਾ ਲਾਏ ਗਏ ਇਨਸਾਫ ਸਹੀ ਨੇ ਤੋ ਮਾਮਲਾ ਗੰਭੀਰ ਆ ਤੁਸੀਂ ਆਪ ਹੀ ਦੇਖ ਲਓ ਕੀ ਕੁਝ ਕਰ ਰਹੀ ਆ ਲੜਕੀ ਹਾਲਾਂਕਿ ਸਾਡਾ ਅਧਾਰਾ ਇਸ ਦੇ ਲਾਏ ਗਏ ਇੰਤਜ਼ਾਮਾਂ ਦੀ ਪੁਸ਼ਟੀ ਨਹੀਂ ਕਰਦਾ ਕਿਉਂਕਿ ਫਿਲਹਾਲ ਦੂਸਰਾ ਪੱਖ ਸਾਡੇ ਨਹੀਂ ਆਇਆ ਹੈ 4 ਮਹੀਨੇ ਪਹਿਲੇ ਮਤਲਬ ਕਿ ਮੇਰੀ ਉਹਦੇ ਨਾਲ ਮੁਲਾਕਾਤ ਹੋਈ ਸੀ ਵੈਸੇ 6-7 ਮਹੀਨੇ ਤੋਂ ਮੈਨੂੰ ਜਾਣਦਾ ਸੀਗਾ ਇੰਟਰਨੈਟ ਦੇ ਥਰੂ ਇੰਸਟਾਗ੍ਰam ਤੇ ਮਿਲਿਆ ਸੀ ਇਜਾਜ਼ ਮੇਰੀ ਫਸਟ ਮੀਟਿੰਗ ਹੋਈ ਕਹਿੰਦਾ ਮੈਂ ਤੇਰੇ ਨਾਲ ਵਿਆਹ ਕਰਾਉਣਾ ਮੈਂ ਕਿਹਾ ਮੈਨੂੰ ਕੁਝ ਟਾਈਮ ਚਾਹੀਦਾ ਵਾ ਮੈਂ ਅਜੇ ਇੱਕਦਮ ਨਹੀਂ ਮਤਲਬ ਕਰ ਸਕਦੀ ਤੇਨਾ ਮੇਰਾ ਫੈਮਿਲੀ ਮੇਰੇ ਮਦਰ ਨਹੀਂ ਹੈਗੇ ਸਿਸਟਰ ਦਾ ਮੇਰਾ 4 ਮਹੀਨੇ ਪਹਿਲੇ ਮਤਲਬ ਐਕਸੀਡੈਂਟ ਹੋ ਗਿਆ ਸਕੂਪੀ ਗੱਡੀ ਵਾਲਾ ਮਾਰ ਗਿਆ ਸੀ ਮੈਂ ਇੱਕਦਮ ਡਿਸੀਜਨ ਨਹੀਂ ਲੈ ਸਕਦੀ ਕਹਿੰਦਾ ਮੈਂ ਕਰਾਉਣਾ ਤੇ ਵਿਆਹ ਹੀ ਕਰਾਉਣਾ 27 ਜੂਨ ਨੂੰ ਇਹ ਮੈਨੂੰ ਇੱਥੇ ਬੁਲਾਉਂਦਾ ਸੀ ਸੈਕਟਰ ਚ ਕੈਮਰਨ ਹੋਟਲ ਜਿੱਥੇ ਐਨਮੀ ਮੇਰੀ ਇੱਕ ਵੀਡੀਓ ਬਣਾਈ ਸੀ ਮੈਨੂੰ ਉਸ ਤੋਂ ਬਾਅਦ ਚ ਪਤਾ ਲੱਗਾ ਹੁਣ ਜਿਹੜੀ ਇਹਨੇ ਵਾਇਰਲ ਕੀਤੀ ਹੋਈ ਆ ਹੁਣ 4 ਮਹੀਨੇ ਮੇਰਾ ਜਿਹੜੇ ਕੀ ਪ੍ਰੂਫ ਵੀ ਮੇਰੇ ਕੋਲ ਨੇ ਸਾਰੇ ਠੀਕ ਹੈ ਮੇਰਾ ਮਤਲਬ 22 ਦਿਨ ਤੋਂ ਮੈਂ ਤਾਂ ਗਿਆ ਲੀਆਂ ਥਾਣੇ ਵਿੱਚ ਸਿੱਧੀ ਥਾਣੇ ਕੱਡੜ ਚ ਪਹਿਲੇ ਮੈਨੂੰ ਇਹਨਾਂ ਨੇ ਲਿਹਾਤਾ ਫਿਰ ਉਹ ਕਹਿੰਦਾ ਕਿ ਮੈਂ ਰਹਿਣਾ ਹੀ ਨਹੀਂ ਹੈਗਾ ਇਹਦੇ ਨਾਲ ਠੀਕ ਹੈ ਉਸ ਤੋਂ ਬਾਅਦ ਇਹਦੀ ਜਿਹੜੀ ਭੈਣ ਆ ਉਹ ਵੀ ਮੈਨੂੰ ਬਾਅਦ ਚੋ ਆਫਟਰ ਮੈਰਿਜ ਪਤਾ ਲੱਗਾ ਕਿ ਉਹ ਚਿੱਟੇ ਦੇ ਕੇਸ ਚ ਅੰਦਰ ਆ ਮੋਡਲ ਜੇਲ੍ਹ ਚ ਮੈਨੂੰ ਦੱਸਿਆ ਗਿਆ ਸੀ ਕਿ ਮੇਰੀ ਭੈਣ ਆਸਟ੍ਰੇਲੀਆ ਰਹਿੰਦੀ ਆ ਇਹਦੀ ਮੰਮੀ ਦਾ ਵੀ ਦੂਜਾ ਵਿਆਹ ਹੋਇਆ ਹੋਇਆ ਠੀਕ ਹੈ ਜਿਹੜਾ ਮਤਲਬ ਕੀ ਹੁੰਦਾ ਇਹਦਾ ਪਿਓ ਉਹ ਵੀ ਮੰਮੀ ਦੀ ਲਿਵਿੰਗ ਚ ਰਹਿ ਰਹੀ ਆ ਉਹ ਵਿਆਹ ਵੀ ਤਾਂ ਹੋਇਆ ਨਹੀਂ ਮੁੰਡੇ ਤੋਂ 45 ਲੱਖ ਰੁਪਏ ਅੱਗਿਆ ਸੀ ਜਿਹੜੀ ਇਹਦੀ ਪੈਨ ਸ਼ਰੀਆਮ ਭਰੂਰ ਇੱਥੇ ਵੇਚ ਦੀ ਸੀ ਹਰ ਇੱਕ ਗ੍ਰਾਊਂਡ ਕੋਈ ਚੈੱਕ ਨਹੀਂ ਕਰੀ ਉਹਦੀ ਕੁਛ ਨਹੀਂ ਕੋਈ ਕਰਿਆ ਸਿੱਧਾ ਯੱਕ ਦਿਸਣ ਰਿਲੇਸ਼ਨ ਸਰ ਮੈਨੂੰ ਮੈਨੂੰ ਇਹ ਦੱਸਦਾ ਸੀਗਾ ਕਿ ਮੈਂ ਇੱਕ ਓਨਰ ਆ ਪਟਿਆਲੇ ਚ 3 ਸਾਲ ਹੋ ਗਏ ਮੈਨੂੰ ਰਹਿੰਦੇ ਨੇ ਐਨੇ ਮੈਨੂੰ ਆਈਡੈਂਟੀਫਾਈ ਹੀ ਕੀਤਾ ਸੀ ਆਪਦੇ ਬਾਰੇ ਉਹ ਦੱਸੋ ਜੀ ਮਿਲਾਨ ਕਿਵੇਂ ਹੋਏ ਮੇਰੀ ਸਰ ਇੰਟਰਨੈਟ ਦੇ ਥਰੂ ਇੰਸਟਾਗ੍ਰਾਮ ਤੋਂ ਮਿਲ ਗਿਆ ਮੈਨੂੰ ਮੈਂ ਦੱਸਿਆ ਸੀ ਆ ਦੇ ਸੁਪਰਵਾਈਜ਼ਰ ਆ ਉਹ ਤਾਂ ਜੀ ਤੇ ਉਹ ਕੁਝ ਨਹੀਂ ਸੀ ਮੈਨੂੰ ਇਹੀ ਦੱਸਿਆ ਸੀ ਮੈਨੂੰ ਵੀਡੀਓਜ਼ ਫੋਟੋਸ ਭੇਜਦਾ ਹੁੰਦਾ ਸੀ ਕਿ ਮੈਂ ਗੱਡੀ ਤੇ ਇੱਧਰ ਜਾ ਰਿਹਾ ਉੱਧਰ ਜਾ ਰਿਹਾ ਵਾਂ ਮੈਂ ਓਨਰ ਹੈਗਾ ਵਾਂ ਤੁਸੀਂ ਵੀ ਸਰ ਉਹਦੀ ਫੋਟੋ ਦੇਖੋਗੇ ਜਮਾਂ ਜੱਜ ਕਰ ਸਕਦੇ ਕਿ ਉਹ ਮੁੰਡਾ ਇੱਕ ਨੰਬਰ ਦਾ ਨੁਛੇੜੀ ਹੈ ਥੈਂਕ ਯੂ ਜੀ ਓਨਰ ਕਹਿੰਦਾ ਮੈਂ ਉਸੇ ਕਿਸ ਚੀਜ਼ ਦਾ ਮੈਂ ਤਾਂ ਸਰ ਹਾਂ ਜੀ ਮੈਂ ਕੋਸਮੈਟਿਕ ਲਾਈਨ ਚ ਓਨਰ ਆ ਉਹ ਸੌਰੀ ਸੁਪਰਵਾਈਜ਼ਰ ਨਾ ਜਿੱਦਾਂ ਫੇਸਿਸ ਕੈਨੇਡਾ ਬ੍ਰਾਂਡ ਹੁੰਦਾ ਲਕਸ਼ਮੀ ਦਾ ਬ੍ਰਾਂਡ ਹੁੰਦਾ ਮੈਬਲਿੰਡ ਦਾ ਤੁਸੀਂ ਕਿਸ਼ਤ ਕਿ ਆਗਮਨ ਉਹ ਕਹਿੰਦਾ ਓਨਰ ਆ ਮੈਂ ਮਤਲਬ ਜਿਸ ਤਰ੍ਹਾਂ ਇੱਥੇ ਹੁੰਦੇ ਆ ਮੈਂ ਮਤਲਬ ਉਥੇ ਬੈਠਦਾ ਵਾਂ ਮੈਂ ਸਾਰੀ ਡੀਲਿੰਗ ਕਰਦਾ ਵਾਂ ਜਿੱਦਾਂ ਵੀ ਪੇਮੈਂਟ ਆਉਂਦੀ ਆ ਉਹਨਾਂ ਨੂੰ ਮੈਂ ਰਸੀਵਿੰਗ ਕਰਦਾ ਵਾਂ ਇਸ ਲਈ ਪਰ ਜਦਦੇ ਮੈਨੂੰ ਫਸਟ ਟਾਈਮ ਮਿਲਿਆ ਮੈਨੂੰ ਥੋੜਾ ਜਿਹਾ ਡਾਊਟ ਹੋਇਆ ਕਿ ਦੇਖੋ ਮਤਲਬ ਐਡੇ ਵੱਡੇ ਘਰ ਦਾ ਹੋਣ ਦੇ ਬਾਵਜੂਦ ਵੀ ਉਸ ਕੋ ਇੱਕ ਸੈਮਸੰਗ ਦਾ ਫੋਨ ਆ ਛੋਟਾ ਹਨਾ ਉਹਨੂੰ ਤਿੰਨ ਚਾਰ ਬੰਦੇ ਛੱਡਣ ਆਏ ਨੇ ਮੈਂ ਇਹਨੂੰ ਮਨਾ ਕਰਤਾ ਇਹ ਮੇਰੇ ਪਿੱਛੇ ਪਿਆ ਰਿਆ ਨਹੀਂ ਤੂੰ ਇੱਕ ਵਾਰ ਆ ਮੈਂ ਆਪਦੇ ਫੈਮਿਲੀ ਨਾਲ ਗੱਲ ਕੀਤੀ ਹੋਈ ਆ 27 ਤਰੀਕ ਨੂੰ ਇਹਨੇ ਮੈਨੂੰ ਕੁਝ ਨਹੀਂ ਦੱਸਿਆ ਇਹਨੇ ਤਿੰਨ ਦਿਨ ਮੈਨੂੰ ਹੋਟਲ 'ਚ ਬਿਠਾ ਕੇ ਰੱਖਿਆ ਫਿਰ ਉਸ ਦਿਨ ਹਾਂਜੀ ਕੌਣ ਸ਼ਾਮਿਲ ਹੋਇਆ ਸੀ ਤੇ ਦੇ ਫੈਮਿਲੀ ਚ ਹੋਇਆ ਸੀ ਉਹਦੀ ਫੈਮਿਲੀ ਚ ਨਹੀ ਉਹਦੇ ਉਹਦੇ ਚ ਸਰ ਇਹਦਾ ਦੋਸਤ ਸੀ ਰਾਣਾ ਇਹਦਾ ਕਲਾਸਮੇਟ ਠੀਕ ਹੈ ਪਹਿਲੇ ਉਹਨੇ ਠਾਈ ਨੂੰ ਵਿਆਹ ਕਰਾਉਣਾ ਸੀ ਮੇਰੇ ਫੈਮਿਲੀ ਚ ਕੋਈ ਨਹੀਂ ਸੀ ਸਰ ਹਜੇ ਮੈਂ ਮਤਲਬ ਕਿ ਜੇ ਮੈਂ ਵਿਆਹ ਹੀ ਨਹੀਂ ਕਰਾਉਣਾ ਚਾਹੁੰਦੀ ਸੀ ਐਨੇ ਮੈਨੂੰ ਪ੍ਰੈਸ਼ਰਾਈਜ਼ ਹੀ ਇਨਾ ਕਰਦਾ ਤੁਸੀਂ ਚਾਹੇ ਜਾ ਕੇ ਚੈੱਕ ਵੀ ਕਰ ਸਕਦੇ ਆ 3 ਦਿਨ ਦੇ ਅੰਦਰ ਹੀ ਹਾਂਜੀ ਸਰ ਐਫ ਆਈ ਆਰ ਹੋ ਜਾਊਗਾ ਜੀ ਇਹ ਪ੍ਰੈਸ਼ਰ ਇਸ ਤਰੀਕੇ ਦਾ ਕਰਤਾ ਮਤਲਬ ਕਿ ਕੋਈ ਡਿਸੀਜਨ ਸੀਗਾ ਹਾਂਜੀ ਸਰ ਮਤਲਬ ਮੈਨੂੰ ਕਹਿੰਦਾ ਸੀ ਕਿ ਮੈਂ ਵਿਆਹ ਹੀ ਕਰਾਉਣਾ ਮੈਂ ਤੇਰਾ ਮਤਲਬ ਰਹਿ ਨਹੀਂ ਸਕਦਾ ਮੈਂ ਆਪਦੇ ਘਰੇ ਵੀ ਇਹਨੇ ਘਰੇ ਵੀ ਉਸ ਟਾਈਮ ਮੇਰੀ ਗੱਲ ਕਰਵਾਈ ਆ ਮਦਰ ਨਾਲ ਉਹ ਕਹਿੰਦੇ ਕਿ ਤੂੰ 2 ਮਹੀਨਾ ਦੋ ਮਹੀਨੇ ਖੜਜਾ ਆਪਾਂ ਕੋਈ ਗੱਲ ਨਹੀਂ ਕੁੜੀ ਦੇ ਘਰ ਦੇਣਾ ਗੱਲ ਕਰਕੇ ਕਹਿੰਦਾ ਨਹੀਂ ਤੂੰ ਮਤਲਬ ਇਸ ਲਾਈਨ 'ਚ ਹੈਗੀ ਆ ਤੈਨੂੰ ਕੱਲ ਨੂੰ ਕੋਈ ਹੋਰ ਮਿਲ ਜਾਊਗਾ ਤੂੰ ਮੈਨੂੰ ਛੱਡ ਦੇਂਗੀ ਮੈਂ ਤੈਨੂੰ ਛੱਡ ਨਹੀਂ ਸਕਦਾ ਚਾਹੇ ਤੂੰ 1 ਸਾਲ ਬਾ ਜੀ ਅਸੀਂ ਚੰਡੀਗੜ੍ਹ ਦੇ ਮੁੰਡੇ ਨਾਲ ਵਿਆਹ ਨਹੀਂ ਕਰਨਾ ਉਹ ਪਤਨੀ ਨਸ਼ੇ ਨਾ ਕਰਦਾ ਹੋਵੇ ਇਦਾਂ ਨਾ ਕਰਦਾ ਹੋਵੇ ਮੈਨੂੰ ਇਹ ਸੀ ਕਿਉਂਕਿ ਮੇਰੇ ਸਾਹਮਣੇ ਹਜੇ ਤੱਕ ਇਹਨੇ ਲਾਇਆ ਨਹੀਂ ਸੀਗਾ ਆਫਟਰ ਮੈਰਿਜ ਹੀ ਮੈਨੂੰ ਸਭ ਕੁਝ ਪਤਾ ਲੱਗਾ ਕਿ ਇਹ ਬੰਦਾ ਨਸ਼ੇੜੀ ਸੀ ਆ ਕੁਝ ਵੀ ਸੀ ਅੱਗੇ ਮੈਂ ਵਿਆਹ ਕਰਾਣਾ ਪਿਆਰ ਉਹ ਵਿਆਹ ਤਾਂ ਸਰ ਮੇਰਾ ਹੋਇਆ ਹੋਇਆ ਇਹਦੇ ਨਾਲ ਲਾ ਮੰਨੇ ਤੁਸੀਂ ਕੰਪਲੀਟ ਕੀਤੀ ਆ ਕੀ ਕਹਿੰਦੀ ਆ ਪੁਲਿਸ ਇਸ ਮਾਮਲੇ ਨੂੰ ਲੈ ਕੇ ਐਸੇ ਆ ਦ ਸਰ ਕੁਛ ਕੋਈ ਕਾਰਵਾਈ ਨਹੀਂ ਹੋ ਰਹੀ ਬਿਲਕੁਲ ਨਹੀਂ ਹੋ ਰਹੀ ਮੈਨੂੰ ਹਰ ਇੱਕ ਪਾਸੋਂ ਪੁਲਿਸ ਨੇ ਬਲੌਕ ਕਰ ਦਿੱਤਾ ਵਾ ਮੇਰੀ ਗੱਲ ਨਹੀਂ ਸੁਣਦੇ ਪਏ ਮੈਂ ਹਰ ਕਿਤੇ ਜਾਈਆਂ ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ ਪੁਲਿਸ ਸਟੇਸ਼ਨ ਜਾਣੋਗੇ ਕਿ ਕਿੰਨਾ ਦੋ ਦੋ ਘੰਟੇ ਪਟਾਈ ਰੱਖਦੇ ਸਰ ਦੋ ਦੋ ਘੰਟੇ ਕਿ ਮੈਨੂੰ 12 12 ਵੇ ਤੱਕ ਮੇਰੇ ਬਿਆਨ ਲਿਖੇ ਗਏ ਨੇ 7 8 ਵੇ ਤੱਕ ਬਿਆਨ ਲਿਖੇ ਗਏ ਨੇ 10 10 ਵੇ ਤੱਕ ਮੈਨੂੰ ਬਿਠਾਇਆ ਗਿਆ ਵਾ ਤੁਸੀਂ ਹਾਂਜੀ ਫਿਰ ਮੈਨੂੰ ਘਰ ਭੇਜ ਕੇ ਮੈਨੂੰ ਫਿਰ ਬੁਲਾਉਂਦੇ ਸੀ 11 ਵਜੇ ਫਿਰ ਮੈਂ ਅੱਜ ਤੱਕ ਕੁਝ ਵੀ ਨਹੀਂ ਕੀਤਾ ਹੈਗਾ ਮੈਨੂੰ 22 ਦਿਨ ਹੋ ਗਏ ਤੁਸੀਂ ਰਿਕਾਰਡ ਚੈੱਕ ਕਰਵਾ ਸਕਦੇ ਆ ਸਾਰੇ ਥਾਣੇ ਵਾਲਿਆਂ ਦਾ ਮੈਂ 10 ਵਜੇ ਤੋਂ ਲੈ ਕੇ ਰਾਤ ਦੇ 10 ਵਜੇ ਤੱਕ ਉੱਥੇ ਬੈਠੀ ਰਹਿਣੀ ਆ ਪਰ ਮੇਰਾ ਕੋਈ ਸੁਣਦਾ ਨਹੀਂ ਹੈਗਾ ਮੈਡਮ ਕੋਈ ਗੱਲ ਨਹੀਂ ਹੁਣ ਦੇਖਦੇ ਆ ਹੁਣ ਆਂਦੇ ਆ ਇਦਾਂ ਆਂਦੇ ਆ ਠੀਕ ਹੈ ਇਹਨਾਂ ਪਹਿਲੇ ਐਕਚੁਅਲੀ ਇਹ ਤਿੰਨ ਚਾਰ ਦਿਨ ਲਈ ਆਪ ਹੀ ਕਿਤੇ ਭੱਜ ਗਿਆ ਮੈਂ ਪੁਲਿਸ ਤੇ ਮਿਸਿੰਗ ਦੀ ਕੰਪਲੇਨ ਦਿੱਤੀ ਸੀਗੀ ਕਿ ਉਹ ਸਰ ਮੈਨੂੰ ਨਹੀਂ ਪਤਾ ਕਿਤੇ ਓਵਰਡੋਜ਼ ਹੋ ਗਿਆ ਨਾ ਡਿੱਗ ਗਿਆ ਹੋਵੇ ਕੁਛ ਨਾ ਇਹਨਾਂ ਨੇ ਮੈਨੂੰ ਚਾਰ ਪੰਜ ਦਿਨਾਂ ਚ ਲੱਭ ਕੇ ਦਿੱਤਾ ਬਾਅਦ ਤੋਂ ਜਦੋਂ ਉਹਨਾਂ ਨੂੰ ਮੈਂ ਆ ਕੇ ਦੱਸਿਆ ਕਿ ਸਰ ਇਹ ਮੈਨੂੰ ਮਾਰਦਾ ਘੁਰਦਾ ਫਿਰ ਇਹਨੂੰ ਫਿਜ਼ੀਕਲ ਹਰਾਸ਼ ਕਰਦਾ ਪਿਆ ਉਹਨਾਂ ਨੇ ਇਸ ਗੱਲ ਨੂੰ ਵੀ ਜ਼ਰੂਰੀ ਨਹੀਂ ਸਮਝਿਆ ਉਹਨਾਂ ਨੇ ਇਹਨਾਂ ਨੂੰ ਇਹਨੂੰ ਮੇਰੇ ਨਾਲ ਤੋੜਤਾ ਠੀਕ ਹੈ ਜੀ ਉਸ ਤੋਂ ਬਾਅਦ ਜਦੋਂ ਮਤੀ 23 ਗਸਤ ਨੂੰ ਆ ਥਾਣਾ ਸਿਟੀ ਖਰੜ ਵਿਖੇ ਇੱਕ ਲੇਡੀ ਵੱਲੋਂ ਕੰਪਲੇਂਟ ਦਿੱਤੀ ਗਈ ਸੀ ਕਿ ਉਸ ਦਾ ਹਸਬੰਦ ਕਮਲਪ੍ਰੀਤ ਸਿੰਘ ਨਾਮ ਦਾ ਜਿਹੜਾ ਵਿਅਕਤੀ ਹੈ ਉਹ ਲਾਪਤ ਹੈ ਤੇ ਉਸ ਤੇ ਤੁਰੰਤ ਕਾਰਵਾਈ ਕਰਦੇ ਹੋਏ ਸਾਡੀ ਪੁਲਿਸ ਟੀਮ ਨੇ ਉਸ ਨੂੰ ਪ੍ਰੈਸ ਕਰਕੇ ਤੇ ਇਹਨਾਂ ਦੋਨਾਂ ਨੇ ਆਪਸ ਵਿੱਚ ਇੱਕ ਆਪਸੀ ਰਾਜੀਨਾਮਾ ਕਰ ਲਿਆ ਸੀ ਜਿਸ ਦੇ ਬੇਸਿਸ ਤੇ ਇਹਨਾਂ ਨੇ ਆਪਣੀ ਕੰਪਲੇਂਟ ਜਿਹੜੀ ਹੈ ਕਲੋਜ਼ ਕਰਵਾ ਲਈ ਸੀ ਉਸ ਤੋਂ ਬਾਅਦ ਮਤੀ 6 ਸਤੰਬਰ ਨੂੰ ਇਸ ਲੇਡੀ ਨੇ ਦੁਬਾਰਾ ਇੱਕ ਕੰਪਲੇਂਟ ਦਿੱਤੀ ਤੇ ਇੱਕ ਐਮਐਲਆਰ ਵੀ ਥਾਣੇ ਮਸੂਲ ਹੋਈ ਜਿਸ ਵਿੱਚ ਕੁਝ ਇੰਜਰੀਜ਼ ਰਿਪੋਰਟ ਸੀ ਤੇ ਇਸਨੇ ਆਪਣੀ ਕੰਪਲੇਂਟ ਵਿੱਚ ਲਿਖਾਇਆ ਆਪਣੇ ਬਿਆਨ ਵਿੱਚ ਲਿਖਾਇਆ ਕਿ ਇਸਦੇ ਹਸਬੰਦ ਨੇ ਇਸ ਨੂੰ ਸੈਕਸ਼ੂਅਲੀ ਅਸੌਲਟ ਕੀਤਾ ਅਤੇ ਨਾਲ ਹੀ ਇਹਦੀ ਇੱਕ ਸ਼ਰੀਰ ਵੀਡੀਓ ਬਣਾ ਕੇ ਵਾਇਰਲ ਕਰ ਦਿੱਤੀ ਜਿਸ ਦੇ ਬੇਸਿਸ ਤੇ ਥਾਣਾ ਸਿਟੀ ਖਰੜ ਵਿਖੇ ਮਕਦਮਾ ਨੰਬਰ 334 ਅੰਡਰ ਸੈਕਸ਼ਨ 115 2 127 2 355 2 79 ਬੀ ਐਨਐਸ ਤੇ 67 ਆਈਪੀ ਐਕਟ ਮਕਦਮਾ ਰਜਿਸਟਰ ਕਰਕੇ ਜਿਹੜੀ ਤਫਤੀਸ਼ ਅਮਲ ਵਿੱਚ ਚਲਦੀ ਜਾਂਦੀ ਜਾ ਰਹੀ ਹੈ ਮਕਦਮੇ ਦੀ ਜਿਹੜੀ ਤਫਤੀਸ਼ ਹੈ ਇਹ ਨਿਰਪੱਖ ਤਰੀਕੇ ਨਾਲ ਸਾਰੇ ਪਹਿਲੂਆਂ ਦੀ ਜਿਹੜੀ ਜਾਂਚ ਚੱਲ ਰਹੀ ਹੈ